ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ ਹਾਂ ਜੀ ਅਸੀਂ ਬੜੀ ਪਿਆਰੇ ਪਿਆਰੇ Suits ਲੈ ਕੇ ਤੁਹਾਡੇ ਲਈ ਵਿਦ ਬਿਊਟੀਫੁਲ ਕੰਬੀਨੇਸ਼ਨ ਤੇ ਬਿਊਟੀਫੁਲੀ ਕੰਟਰਾਸਟ ਤੇ ਬਿਊਟੀਫੁਲੀ ਸਾਰਾ ਕੁਝ ਹੁੰਦਾ ਹੈ, ਕਿਉਂਕਿ ਹੁੰਦਾ ਕਾਹਦੇ ਲਈ ਹੈ? ਤੁਹਾਡੇ ਸਾਰਿਆਂ ਵਾਸਤੇ, ਤੁਹਾਨੂੰ ਸੋਹਣਾ ਸੋਹਣਾ ਬਣਾਉਣ ਲਈ। ਸੋਹਣੇ ਤਾਂ ਤੁਸੀਂ ਅੱਗੇ ਹੀ ਹੁੰਦੇ ਹੋ, ਹੋਰ ਸੋਹਣਾ ਬਣਾਉਣ ਲਈ। ਆਹ ਦੇਖੋ ਜੀ, ਬਿਊਟੀਫੁਲ ਸੂਟ, ਗਲੇ ਉੱਪਰ ਦੇਖੋ ਇਹਦੇ ਇਦਾਂ ਤੁਹਾਨੂੰ ਪ੍ਰੋਪਰ ਫੋਇਲ ਮਿਲ ਰਿਹਾ ਹੈ ਜੀ, ਠੀਕ ਹੈ। ਔਰ ਆ ਬਾਕੀ ਵੀ ਜਿਹੜਾ ਤੁਹਾਨੂੰ ਲੀਵਸ ਵਾਲਾ ਕੰਮ ਦਿਖ ਰਿਹਾ ਹੈ, ਸਕਰੀਨ ਹੈ, ਇਹ ਪ੍ਰਿੰਟ ਨਹੀਂ ਹੈਗਾ, this is screen the paint the work ਹੈ, ਠੀਕ ਹੈ ਜੀ। ਐਂਡ ਇਹ ਮਿਲੇਗਾ ਜੀ ਤੁਹਾਨੂੰ ਘੇਰੇ ਉੱਪਰ, ਬਿਊਟੀਫੁਲ ਘੇਰਾ ਦੇਖੋ ਕਿੰਨਾ ਪਿਆਰਾ, ਦੋ ਟਰੀਜ਼ ਬਣਾਤੇ ਨੇ, ਟਰੀਜ਼ ਦੇ ਥੱਲੇ ਆਪਾਂ ਖਿਲਾਰਤੇ ਨੇ ਜੀ ਦੋ ਬੜੇ ਹੀ ਪਿਆਰੇ ਪਿਆਰੇ ਹਿਰਨ, ਠੀਕ ਹੈ ਜੀ। ਆਹ ਦੇਖੋ ਬਿਊਟੀਫੁਲ ਸੂਟ, ਆ ਬਾਹਾਂ ਆਣਗੀਆਂ, ਆ ਘੇਰਾ ਆਏਗਾ ਜੀ। ਐਂਡ ਬੈਕ ਇਹਦੀ ਤੁਹਾਨੂੰ ਇਦਾਂ ਪਲੇਨ ਮਿਲੇਗੀ, ਠੀਕ ਹੈ। ਔਰ ਬਾਟਮ ਤੇ ਵੀ ਤੁਹਾਨੂੰ ਇਦਾਂ ਦਾ ਹੀ ਪ੍ਰਿੰਟ ਮਿਲੇਗਾ। ਐਂਡ ਦੁਪੱਟਾ ਦੇਖੋ ਇਹਦਾ ਜੀ ਤੁਸੀਂ, ਬਿਊਟੀਫੁਲ ਦੁਪੱਟਾ। ਉਹੀ ਜੋ ਅਸੀਂ ਕਹਿੰਦੇ ਹੁੰਨੇ ਆ ਕਿ ਜਿਹੜੇ Suits ਅਸੀਂ ਖੁਦ ਬਣਾਉਂਦੇ ਆ, ਉਹਨਾਂ ਦੇ ਜਿਹੜੇ ਦੁਪੱਟੇ ਹੁੰਦੇ ਆ, ਉਹ ਪ੍ਰੋਪਰ ਖੁੱਲੇ ਡੁੱਲੇ 2.5 ਮੀਟਰ ਕੱਟ ਦੇ ਦੁਪੱਟੇ ਹੁੰਦੇ ਨੇ, ਠੀਕ ਹੈ ਜੀ। ਆਹ ਦੇਖੋ ਬਿਊਟੀਫੁਲ ਸੂਟ, ਬਿਊਟੀਫੁਲ ਦੁਪੱਟਾ, ਆਹ ਦੇਖੋ। ਆਹ ਦੇਖੋ ਜੀ, ਕੱਟ ਦੇਖੋ ਦੁਪੱਟੇ ਦੀ ਤੁਸੀਂ, ਐਂਡ ਪੂਰੇ ਦੁਪੱਟੇ ਦੇ ਵਿੱਚ ਤੁਹਾਨੂੰ ਇਦਾਂ ਵਰਕ ਮਿਲ ਰਿਹਾ। ਸੈਂਟਰ ਦੇ ਵਿੱਚ ਚਾਰ ਕਰਤੇ ਨੇ ਔਰ ਪੱਲਿਆਂ ਦੇ ਉੱਪਰ ਤੁਹਾਨੂੰ ਇਦਾਂ ਮਿਲਣਗੇ, ਠੀਕ ਹੈ ਜੀ। ਪ੍ਰਾਈਸ ਹੈਗਾ ਜੀ ਇਹਦਾ 2700, 2700। ਜਿਨ੍ਹਾਂ ਨੂੰ ਵੀ ਪਸੰਦ ਆਂਦਾ ਹੈ, ਤੁਸੀਂ ਡੀਐਮ ਕਰਕੇ ਬੁੱਕ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਕਲਰ ਆ ਗਿਆ ਜੀ ਹੁਣ ਬੇਬੀ ਪਿੰਕ ਕਲਰ, ਔਰ ਬੇਬੀ ਪਿੰਕ ਦੇ ਉੱਪਰ ਅਸੀਂ ਨਿਓਨ ਕਲਰ ਦਾ ਦੇਤੀ ਹੈ ਸ਼ੇਡਿੰਗ। ਬਹੁਤ ਹੀ ਪਿਆਰਾ ਪੀਸ ਹੈ। ਜਿਹੜੀ ਪਹਿਲੀ ਜਾਰਜਟ ਸੀਗੀ, ਉਹ ਵੀ ਜੀ ਲਾਈਨਿੰਗ ਵਾਲਾ ਸੀਗਾ, ਉਹਦੇ ਵਿੱਚ stuff lining in the sense ਇਹਦੇ ਪ੍ਰਿੰਟ ਵਿੱਚ ਲਾਈਨਿੰਗ ਹੁੰਦੀ ਹੈ। ਆ ਦੇਖੋ, ਲਾਈਨਿੰਗ ਦਿਖ ਰਹੀ ਹੈ ਨਾ, ਜਾਰਜਟ ਸੌਫਟ ਵਾਲੀ ਜਾਰਜਟ ਹੈ, ਫੌਕਸ ਜਾਰਜਟ ਹੈ ਜੀ, ਠੀਕ ਹੈ ਜੀ। ਬਹੁਤ ਹੀ ਬਿਊਟੀਫੁਲ ਪੀਸ ਹੈ। ਆ ਦੇਖੋ, ਆਏਗੀ ਜੀ ਇਹਦੀ ਫਰੰਟ, ਆ ਦੇਖੋ ਬਿਊਟੀਫੁਲ ਫਰੰਟ, ਸਾਈਡ ਤੇ ਆਣਗੀਆਂ ਜੀ ਇਹਦੇ ਬਾਹਾਂ ਆਹ ਵਾਲੀਆਂ, ਔਰ ਇਹ ਆਣਾ ਹੈ ਜੀ ਇਹਦਾ ਬੈਕ, ਠੀਕ ਹੈ। ਇਹ ਮਿਲੇਗੀ ਤੁਹਾਨੂੰ ਬੈਕ। ਬਾਟਮ ਇਹਦੀ ਪਲੇਨ ਹੈ ਤੇ ਇਹਦਾ ਵੀ ਜਿਹੜਾ ਦੁਪੱਟਾ ਹੈਗਾ ਵਿਦ ਬਿਊਟੀਫੁਲ ਕੰਟਰਾਸਟ, ਖੁੱਲਾ ਡੁੱਲਾ 2.5 ਮੀਟਰ ਕੱਟ, ਸੈਂਟਰ ਦੇ ਵਿੱਚ ਅਸੀਂ ਸਕਰੀਨ ਕਰਵਾਤਾ ਹੈ ਔਰ ਪੱਲਿਆਂ ਤੇ ਤੁਹਾਨੂੰ ਮਿਲ ਰਿਹਾ ਹੈ ਇਹ ਵਾਲਾ ਸ਼ਿਮਰ ਦਾ ਵਰਕ ਮਿਲ ਰਿਹਾ, ਫੋਇਲ ਦਾ, ਸੌਰੀ, ਸ਼ਿਮਰ ਫੋਇਲ ਕਹਿੰਦੇ ਆ ਇਹਨੂੰ, ਠੀਕ ਹੈ। ਔਰ ਸਾਡੀ ਫੋਇਲ ਬੜੀ ਅੱਛੀ ਕੁਆਲਿਟੀ ਦੀ ਹੁੰਦੀ ਹੈ, ਆਹ ਦੇਖ ਲਓ ਤੁਸੀਂ, ਐਦਾਂ ਨਹੀਂ ਹੈ ਕਿ ਉਤਰੀ ਜਾ ਰਹੀ ਹੈ ਜਾਂ ਇਹਨੂੰ ਕਰਨ ਨਾਲ ਕੁਝ ਨਹੀਂ ਹੋ ਰਿਹਾ, ਠੀਕ ਹੈ। ਬੜੇ ਕਸਟਮਰਸ ਆਉਂਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਜਿਹੜਾ ਇਦਾਂ ਸੂਟ ਬਣਵਾਇਆ ਸੀਗਾ, ਉਹ ਖਰਾਬ ਹੋ ਗਿਆ ਸੀ। ਇਹ ਅਸੀਂ ਜਿਹੜੀ ਫੋਇਲ ਲਾਉਂਦੇ ਆ, ਅਸੀਂ ਅੱਛੀ ਕੰਪਨੀ ਦੀ ਲਾਉਂਦੇ ਆ। ਸੇਮ ਪ੍ਰਾਈਸ ਜੀ 2700। ਹੁਣ ਆ ਗਿਆ ਜੀ ਲਵੈਂਡਰ ਕਲਰ, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ ਵੀ। ਲਵੈਂਡਰ ਕਲਰ ਤੇ ਅਸੀਂ ਕੰਟਰਾਸਟ ਦੇ ਵਿੱਚ ਕਰਵਾਇਆ ਮਿਲਕੀ ਐਂਡ ਸਕਰੀਨ। ਪਹਿਲੇ ਦਿਖਾਏ ਸੀ ਤੁਹਾਨੂੰ ਫੋਇਲ ਤੇ ਇਹ ਹੈਗਾ ਜੀ ਮਿਲਕੀ ਪਲੱਸ ਸਕਰੀਨ, ਠੀਕ ਹੈ।
ਇਹ ਆ ਜਾਣਾ ਇਦਾਂ, ਜਿਹੜੀ ਚੀਜ਼ ਹੈ ਗਲੇ ਤੇ ਆਏਗੀ। ਆ ਦੇਖੋ, ਬਹੁਤ ਪਿਆਰਾ ਚੀਜ਼ ਬਣਨਾ। ਇਹ ਗਲੇ ਤੇ ਆਏਗੀ। ਆ ਮੋਰ ਬਣਾਤੇ ਨੇ ਮਿਲਕੀ ਦੇ ਔਰ ਆ ਚੀਜ਼ ਘੇਰੇ ਉੱਪਰ ਆਏਗੀ। ਆ ਘੇਰੇ ਵਾਲੀ ਚੀਜ਼ ਹੀ ਤੁਹਾਨੂੰ ਅਸੀਂ ਗਲੇ ਉੱਪਰ ਦੇਣੀ ਹੈ। ਇਹ ਹੈਗੀਆਂ ਇਹਦੀਆਂ ਬਾਵਾਂ, ਠੀਕ ਹੈ ਜੀ। ਔਰ ਬੈਕ ਦੇ ਉੱਪਰ ਵੀ ਤੁਹਾਨੂੰ ਐਦਾਂ ਹੀ ਮਿਲਕੀ ਮਿਲੇਗੀ ਔਰ ਇੱਕ ਮੋਰ ਮਿਲ ਜਾਏਗਾ ਤੇ ਪਿੱਛੇ ਬੈਕ ਸੈਂਟਰ ਦੇ ਵਿੱਚ। ਤੇ ਇਹਦੇ ਨਾਲ ਜਿਹੜਾ ਦੁਪੱਟਾ ਲੱਗਾ ਹੋਇਆ, ਪਹਿਲੇ ਸੂਟਾਂ ਨਾਲ ਲੱਗਾ ਹੈ ਜੀ ਜਾਰਜਟ ਦਾ ਹੀ ਦੁਪੱਟਾ, ਜਾਰਜਟ ਦੇ ਸੂਟ। ਇਹ ਲੱਗਾ ਜੀ ਸੈਮੀ ਚਨੌਨ ਦਾ ਦੁਪੱਟਾ। ਸਾਈਡਾਂ ਤੇ ਤੁਹਾਨੂੰ ਮਿਲੇਗੀ ਜੀ ਸਕਰੀਨ ਫਲਾਵਰਸ ਨਾਲ ਔਰ ਐਦਾਂ ਪੱਲਿਆਂ ਦੇ ਉੱਤੇ ਮੋਰ ਔਰ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਐਦਾਂ ਵਾਈਟ ਕਲਰ ਦੀ ਮਿਲਕੀ ਦੇ ਮਿਲ ਜਾਣੇ ਹੈ ਜੀ ਛੋਟੇ ਛੋਟੇ ਪਿਆਰੇ ਪਿਆਰੇ ਜੇ ਮੋਟਿਵਸ, ਠੀਕ ਹੈ। ਪ੍ਰਾਈਸ ਹੈਗਾ ਜੀ ਇਹਦਾ 2500। ਜਿਨ੍ਹਾਂ ਨੂੰ ਵੀ ਪਸੰਦ ਆਂਦਾ ਹੈ, ਕਰ ਲਓ ਜੀ ਬੁੱਕ। ਤੁਸੀਂ ਆਪਣੇ ਹਿਸਾਬ ਨਾਲ ਆਪਣੇ ਅਕੋਰਡਿੰਗ ਕਲਰਸ ਤੇ ਵੀ ਕਸਟਮਾਈਜੇਸ਼ਨ ਕਰਵਾ ਸਕਦੇ ਹੋ ਜੀ। ਜੁੜੇ ਰਹੋ ਜੀ ਇਦਾਂ ਹੀ ਸਾਡੇ ਨਾਲ। Thank you ਜੀ, thanks for watching. ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।